ਸਹਿਜ ਭਾਇ ਮਿਲੀਐ ਸੁਖ ਹੋਵੈ।
ਫਿਰ ਸਿੱਧੋ ਸਹਿਜ ਸ਼ਾਂਤੀ ਸੁਭਾਅ ਧਾਰਨ ਕਰੀਏ, ਸਹਿਜ ਸਰੂਪ ਦਾ ਭਾਵ ਪ੍ਰਕਾਸ਼ ਹੋਵੇ, ਇਉਂ ਮਿਲੀਏ ਤਾਂ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਗੁਰਮੁਖ ਜਾਗੈ ਨੀਂਦ ਨਾ ਸੋਵੈ।
ਗੁਰਮੁਖ ਜਿਹੜੇ ਗਿਆਨ ਅਵਸਥਾ ਜਾਗਦੇ ਹੈ, ਅਵਿਦਿਆ ਰੂਪੀ ਨੀਂਦ 'ਚ ਨਹੀਂ ਸੌਂਦੇ ਹਨ, ਪਰਮਾਤਮਾ ਹੀ ਨਹੀਂ ਕਰਦੇ।
ਸੁਨ ਸ਼ਬਦ ਅਪਰੰਪਰ ਧਾਰੈ।
ਸੁਨ ਫੁਰ ਰੂਪ ਜੋ ਸ਼ਬਦ ਬ੍ਰਹਮ ਹੈ, ਪ੍ਰਕਿਰਤੀ ਤੋਂ ਪਰੇ, ਉਸ ਦੇ ਚਿੱਤ ਨੂੰ ਧਾਰਨ ਕਰਦੇ ਟਿਕਾਉਂਦੇ ਹਨ ਆਸਰੇ।
ਕਹਤੇ ਮੁਕਤ ਸ਼ਬਦ ਨਿਸਤਾਰੈ।
ਜਿਹੜੇ ਸ਼ਬਦ ਨੂੰ ਕਹਿੰਦੇ ਉਹ ਵੀ ਮੁਕਤ ਹੋ ਜਾਣਗੇ, ਤੇ ਜਿਨ੍ਹਾਂ ਨੂੰ ਉਹ ਸ਼ਬਦ ਕਹਿ ਕੇ ਉਪਦੇਸ਼ ਦਿੰਦੇ ਹੈ ਉਹਨਾਂ ਨੂੰ ਵੀ ਸੰਸਾਰ ਤੋਂ ਪਾਰ ਕਰ ਦੇਣਗੇ।
ਗੁਰ ਕੀ ਦੀਖਿਆ ਸੇ ਸਚ ਰਾਤੇ।
ਜਿਹੜੇ ਗੁਰੂ ਸਾਹਿਬ ਦੀ ਸਿੱਖਿਆ ਦੁਆਰਾ ਸੱਚੇ ਸਰੂਪ 'ਚ ਰੰਗੇ ਹੋਏ ਹਨ,
ਨਾਨਕ ਆਪ ਗਵਾਏ ਮਿਲਣ ਨਹੀਂ ਭਰਾਤੇ।
ਹੇ ਭਾਈ ਉਹਨਾਂ ਨੇ ਆਪਾ ਭਾਵ ਗਵਾ ਦਿੱਤਾ ਹੈ, ਉਹ ਭ੍ਰਾਂਤੀ ਨਾਲ ਨਹੀਂ ਕਦੇ ਮਿਲਦੇ। ਆਪਾ ਭਾਵ ਮੇਟ ਕੇ ਵਾਹਿਗੁਰੂ 'ਚ ਮਿਲੇ ਹੋਏ ਹੈ। ਨਾਨਕ ਆਪ ਗਵਾਏ ਮਿਲਣ, ਜਿਨ੍ਹਾਂ ਨਾਲ ਆਪਾ ਭਾਵ ਮਿਲਣ 'ਚ ਭ੍ਰਾਂਤੀ ਨਹੀਂ ਉਹਨਾਂ ਦੇ, ਉਹ ਮਿਲੇ ਹੋਏ ਹਨ ਸਰੂਪ ਵਿੱਚ, ਨਹੀਂ ਉਹ ਭ੍ਰਾਂਤੀ 'ਚ ਫੇਰ ਮਿਲਦੇ।
ਕੁਬੁੱਧ ਚਵਾਵੈ ਸੋ ਕਿਤ ਠਾਏ।
ਫੇਰ ਸਤਿਗੁਰੂ ਸਿੱਧ ਪ੍ਰਸ਼ਨ ਕਰਦੇ ਹੈ, ਕੁਬੁੱਧੀ ਖੋਟੀ ਜਿਹੜੀ ਹੈ ਅੰਦਰ, ਕੁਬੁੱਧ ਡੂਮਣੀ ਕੁਦਇਆ ਕਸੈਣ, ਇਹਨੂੰ ਗਵਾ ਲਵੇ, ਜਿਵੇਂ ਚਵਾਵੇ, ਨਾਸ ਕਰ ਦੇਵੇ, ਚੱਬ ਲਵੇ, ਇਹਨੂੰ ਉਡਾ ਦੇਵੇ, ਅੰਦਰੋਂ ਉਠਾ ਦੇਵੇ, ਕੁਬੁੱਧ ਚਬਾਵੈ।
ਸੋ ਕਿਤ ਠਾਏ।
ਉਹ ਕਿਹੜਾ ਥਾਂ ਹੈ, ਕਿਹੜਾ ਸਾਧਨ ਹੈ ਮਹਾਰਾਜ ਜਿਸ ਕਰਕੇ ਕੁਬੁੱਧੀ ਦੀ ਨਿਵਰਤੀ ਹੋਵੇ?
ਕਿਉ ਤਤ ਨਾ ਬੂਝੈ ਚੋਟਾਂ ਖਾਏ।
ਇਹ ਤੱਤ ਨੂੰ ਕਿਵੇਂ ਬੁੱਝੇ, ਕਿਉਂ ਨਹੀਂ ਬੁੱਝਦਾ ਹੈ, ਤੇ ਚੋਟਾਂ ਜਮਾਂ ਦੀਆਂ ਕਿਉਂ ਖਾਂਦਾ ਹੈ, ਕਿਵੇਂ ਨਿਵਰਤ ਹੋਣ?
ਜਮ ਦਰ ਬਾਧੇ ਕੋਈ ਨਾ ਰਾਖੈ।
ਇਹ ਜਮਾਂ ਦਰਜ ਵਾਧਿਆਂ ਨੂੰ ਰੱਖਦਾ ਕੋਈ ਕਿਉਂ ਨਹੀਂ ਗਾ, ਸਾਰੇ ਜਮਾਂ ਦਰਜ ਵੱਧ ਜਾਂਦੇ ਹਨ।
ਬਿਨ ਸਬਦੈ ਨਾਹੀ ਪਤ ਸਾਖੈ।
ਸ਼ਬਦ ਦੀ ਕਮਾਈ ਬਿਨਾਂ ਕੋਈ ਇੱਜ਼ਤ ਨਹੀਂ ਇਸ ਲੋਕ 'ਚ ਰਹਿੰਦੀ, ਤੇ ਪਰਲੋਕ 'ਚ ਵੀ ਕੋਈ ਉਗਾਹੀ ਕਿਉਂ ਨਹੀਂ ਭਰਦਾ, ਕੀ ਕਾਰਨ ਹੈ?
ਕਿਉ ਕਰ ਬੂਝੈ ਪਾਵੈ ਪਾਰ।
ਕਿਸ ਪ੍ਰਕਾਰ ਪਰਮੇਸ਼ਰ ਦੇ ਸਰੂਪ ਨੂੰ ਬੁੱਝੇ ਤੇ ਕਿਵੇਂ ਸੰਸਾਰ ਸਮੁੰਦਰ ਤੋਂ ਪਾਰ ਆਪਣੇ ਆਪ ਨੂੰ ਪਾਵੇ?
ਨਾਨਕ ਮਨਮੁਖ ਨਾ ਬੁਝੈ ਗਵਾਰ।
ਗੁਰੂ ਸਾਹਿਬ ਕਹਿੰਦੇ ਸਮੁੱਚਾ ਉੱਤਰ ਤਾਂ ਤੁਹਾਨੂੰ ਇਉਂ ਹੀ ਦੇ ਦਿੰਦੇ ਆ। ਜਿਹੜੇ ਮਨਮੁਖ ਲੋਕ ਹੈ ਗਵਾਰ ਬਸਮਝ, ਉਹ ਬੁੱਝਦੇ ਨਹੀਂ ਉਸ ਰੂਪ ਦੇ ਤਾਈਂ। ਜੇ ਵੱਖੋ ਵੱਖਰਾ ਪੁੱਛੋਗੇ ਤਾਂ ਉਹ ਵੀ ਦੱਸਦੇ ਆ।
ਕੁਬੁੱਧ ਮਿਟੈ ਗੁਰ ਸ਼ਬਦ ਵੀ ਵਿਚਾਰ।
ਹੇ ਭਾਈ, ਜਿਹੜੀ ਕੁਬੁੱਧੀ ਹੈ ਤਿਉਂ ਇਉਂ ਮਿਟਦੀ ਹੈ, ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ ਤਾਂ ਖੋਟੀ ਬੁੱਧੀ ਮਿਟਦੀ ਹੈ।
ਗੁਰਮਤਿ ਅੰਦਰ ਆਉਂਦੀ ਹੈ।
ਸਤਿਗੁਰ ਭੇਟੈ ਮੋਖ ਦੁਆਰ।
ਸਤਿਗੁਰਾਂ ਦੇ ਨਾਲ ਮਿਲੇ ਤਾਂ ਛੇਵੇਂ ਪ੍ਰਸ਼ਨ ਦਾ ਉਤਰੈ, ਦੁਆਰ ਸੰਸਾਰ ਤੋਂ ਮੁਕਤੀ ਹੁੰਦੀ ਹੈ।
ਤਤ ਨਾ ਚੀਨੈ ਮਨਮੁਖ ਜਲ ਜਾਏ।
ਇਹ ਮਨਮੁਖਤਾ ਕਰਕੇ ਕਹਿੰਦੇ ਜਲ ਜਾਂਦਾ ਹੈ, ਤ੍ਰਿਸ਼ਨਾ ਦੀ ਅੱਗ 'ਚ ਤਤ ਸਰੂਪ ਨੂੰ ਨਹੀਂ ਜਾਣਦਾ।
ਦੁਰਮਤ ਵਿਛੜ
ਇਹ ਜਿਹੜਾ ਕਿਹਾ ਵੀ ਕਿਉਂ ਚੋਟਾਂ ਖਾਂਦਾ। ਹਾਂ ਚਲੋ,
ਕਿਉਂ ਤਤ ਨਾ
ਤਤ ਕਿਉਂ ਤਤ ਨਾ ਬੁੱਝੇ, ਮਨਮੁਖਤਾ ਕਰਕੇ ਨਹੀਂ ਬੁੱਝਦਾ।
ਤਤ ਨਾ ਚੀਨੈ ਮਨਮੁਖ ਜਲ ਜਾਏ।
ਮਨਮੁਖ ਤ੍ਰਿਸ਼ਨਾ ਦੀ ਅੱਗ 'ਚ ਈਰਖਾ ਜਲਦਾ ਜਾਂਦਾ, ਤਤ ਸਰੂਪ ਨੂੰ ਸਮਝਦਾ ਨਹੀਂ ਹੈ।
ਦੁਰਮਤ ਵਿਛੜ ਚੋਟਾਂ ਖਾਏ।
ਖੋਟੀ ਮੱਤ ਕਰਕੇ ਮਹਾਰਾਜ ਤੋਂ ਵਿਛੜ ਗਿਆ ਹੈ। ਕਿਉਂ ਜਮਾਂ ਦੀਆਂ ਕਾਮ ਆਦਿਕਾਂ ਦੀਆਂ ਚੋਟਾਂ ਸੱਟਾਂ ਇਹ ਖਾਂਦਾ ਰਹਿੰਦਾ ਹੈ।
ਮਾਨੈ ਹੁਕਮ ਸਭੇ ਗੁਣ ਗਿਆਨ।
ਜੇ ਮਹਾਰਾਜ ਦੇ ਹੁਕਮ ਨੂੰ ਮੰਨ ਲਵੇ, ਸਾਰੇ ਇਹਦੇ 'ਚ ਗੁਣ ਆ ਜਾਣ ਅਤੇ ਗਿਆਨ ਵੀ ਆਪ ਪ੍ਰਾਪਤ ਹੋਵੇ।
ਨਾਨਕ ਦਰਗਹਿ ਪਾਵੈ ਮਾਨ।
ਫੇਰ ਮਹਾਰਾਜ ਕਹਿੰਦੇ ਭਾਈ ਦਰਗਾਹ ਵਿੱਚ ਇਹ ਮਾਣ ਸਤਿਕਾਰ ਪਾ ਸਕਦਾ ਹੈ। ਦਰ ਦੇ ਅੰਦਰ ਗਹਿ ਜਗ੍ਹਾ ਹੈ, ਉਹਦੇ 'ਚ ਮੰਨਣ ਰੂਪ ਗਿਆਨ ਪਾ ਲੈਂਦਾ ਹੈ।
ਸਾਚ ਸ਼ਬਦ ਧਨ ਪੱਲੇ ਹੋਏ।
ਸੱਚਾ ਜਿਹੜਾ
ਸਾਚ ਵਖਰ ਧਨ ਪੱਲੇ ਹੋਏ।
ਸੱਚਾ ਵਖਰ ਲਾਭਦਾਇਕ ਧਨ ਨਾਮ ਹੈ, ਜੇ ਪੱਲੇ ਹਿਰਦੇ ਦੇ ਅੰਦਰ ਹੋਵੇ
ਆਪ ਤਰੈ ਤਾਰੇ ਭੀ ਸੋਏ।
ਉਹ ਪੁਰਖ ਆਪ ਵੀ ਤਰ ਜਾਂਦਾ। ਸੋ ਪੁਰਖ ਜਿਹੜੇ ਉਹਨਾਂ ਦੀ ਸੰਗਤ ਕਰਦੇ ਹੈ, ਉਹਨਾਂ ਨੂੰ ਵੀ ਉਹ ਤਾਰ ਦਿੰਦਾ ਹੈ।
ਸਹਿਜ ਭਾਏ ਸਹਿਜ ਰਤਾ ਬੂਝੈ ਪਤ ਹੋਏ।
ਜਿਹੜਾ ਸ਼ਾਂਤੀਪੂਰਵਕ ਰੰਗਿਆ ਹੋਇਆ ਹੈ, ਉਹ ਗੁਰੂ ਸਾਹਿਬ ਤੋਂ ਪਾਸੋਂ ਪੁੱਛਦਾ ਹੈ ਤੇ ਗੁਰੂ ਸਾਹਿਬ ਉਹਨੂੰ ਦੱਸਦੇ ਹੈ। ਬੁੱਝਣੇ ਕਰਕੇ ਪਤ ਪਤੀ ਦੀ ਪ੍ਰਾਪਤੀ ਹੁੰਦੀ ਹੈ, ਪਤ ਇੱਜ਼ਤ ਅਬਰੋ ਹੁੰਦੀ ਹੈ ਉਸਦੀ।
ਤਾ ਕੀ ਕੀਮਤ ਕਰੈ ਨਾ ਕੋਏ।
ਤਿਸ ਪਰਮੇਸ਼ਰ ਦੀ ਕੀਮਤ ਨੂੰ ਨਹੀਂ ਕੋਈ ਵੀ ਪਾ ਸਕਦਾ।
ਜਹ ਦੇਖਾਂ ਤਹ ਰਹਿਆ ਸਮਾਏ।
ਫਿਰ ਜਿੱਥੇ ਵੀ ਵੇਖੀ ਉੱਥੇ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਨਾਨਕ ਪਾਰ ਪਰੈ ਸਚ ਭਾਏ।
ਸੱਚੇ ਦਾ ਭਾਵ ਪ੍ਰਕਾਸ਼ ਹੋਵੇ ਤਾਂ ਸੰਸਾਰ ਸਮੁੰਦਰ ਤੋਂ ਮਹਾਰਾਜ ਕਹਿੰਦੇ ਪਾਰ ਪੈਂਦਾ ਹੈ।
ਸੋ ਸ਼ਬਦ ਕਾ ਕਹਾਂ ਵਾਸ ਕਥੀਅਲੇ।
ਫਿਰ ਸਤਿਗੁਰੂ ਉਹ ਸ਼ਬਦ ਦਾ ਵਾਸਾ ਕਿੱਥੇ ਹੈ ਦੱਸੋ ਆਪ,
ਜਿਤ ਤਰੀਐ ਭਵ ਜਲ ਸੰਸਾਰੂ।
ਜਿਸ ਕਰਕੇ ਸੰਸਾਰ ਤੋਂ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਏ, ਤਰ ਜਾਈਏ।
ਤ੍ਰੈ ਸਤ ਅੰਗੁਲ ਵਾਈ ਕਹੀਐ।
ਹੇ ਮਹਾਰਾਜ, 3 ਤੇ 7 10 ਉਂਗਲਾਂ ਪਾਉਣ ਜਿਹੜੀ ਹੈ ਨਾਸਾਂ ਥਾਣੀ ਬਾਹਰ ਨਿਕਲਦੀ ਹੈ, ਕਹੀ ਦੀ ਹੈ।
ਤਿਸ ਕਹੋ ਕਵਨ ਆਧਾਰੂ।
ਉਹਨੂੰ ਮਹਾਰਾਜ ਜੀ 10 ਉਂਗਲਾਂ ਪਾਉਣ ਸਾਹ ਨਾਸਾਂ 'ਚੋਂ ਨਿਕਲੀ ਹੋਈ ਨੂੰ ਮੁੜ ਕੇ ਉਹਨੂੰ ਕੌਣ ਮੋੜ ਕੇ ਲਿਆਉਂਦਾ ਹੈ? ਉਹਦਾ ਆਸਰਾ ਕੌਣ ਹੈ? ਕਿਰਪਾ ਕਰਕੇ ਦੱਸੋ। ਇਹ ਨਾਭੀ ਤੋਂ ਉੱਠ ਕੇ 10 ਉਂਗਲਾਂ ਨਾ ਪਾਉਣ ਸਮਝਣੀ, ਨਾਸਾਂ ਤੋਂ ਬਾਹਰ ਨਿਕਲੀ ਸਮਝਣੀ। ਪਰਿਆਵਾਂ ਵਾਲੇ ਨੇ ਜਿਹੜਾ ਲਿਖਿਆ ਇਹ ਥੋੜ੍ਹਾ ਜਿਹਾ ਸੋਧ ਕਰਨ ਵਾਲਾ ਹੈ। ਹਾਂਜੀ
ਬੋਲੇ ਖੇਲੇ ਅਸਥਰ ਹੋਵੈ।
ਜੀ, ਇਹ ਬੋਲਣ ਤੇ ਖੇਲਣ ਵੱਲੋਂ ਮਹਾਰਾਜ ਮਨ ਹਰ ਵਕਤ ਬੋਲਦਾ ਹੀ ਰਹਿੰਦਾ, ਦੁਨੀਆ ਦੀਆਂ ਖੇਲਾਂ ਹੀ ਕਰਦਾ ਰਹਿੰਦਾ, ਇਹਦੇ ਵੱਲੋਂ ਸਥਿਤ ਕਿਵੇਂ ਹੋਵੇ?
ਕਿਉ ਕਰ ਅਲਖ ਲਖਾਏ।
ਇਹ ਅਲੱਖ ਸਰੂਪ ਨੂੰ ਕਿਵੇਂ ਮਾਲਾ ਲਖਣਾ ਕਰੇ, ਇਹਨੂੰ ਕਿਵੇਂ ਕੋਈ ਲਿਖਾਵੇ।
ਸੁਣ ਸੁਆਮੀ ਸਚ ਨਾਨਕ ਪਰਣਵੈ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕਹਿੰਦੇ, ਸੁਆਮੀ ਉਹਨਾਂ ਨੇ ਕਿਹਾ, ਸ੍ਰੀ ਨਾਨਕ ਕਹੇ ਗੁਰੂ ਨਾਨਕ ਸਾਹਿਬ ਸੁਆਮੀ, ਇਹ ਸੱਚੀ ਬੇਨਤੀ ਹੈ ਸਾਡੀ, ਪਰਨਵਾ ਬੇਨਤੀ ਪੂਰਵਕ ਸੁਣੋ।
ਆਪਣੇ ਮਨ ਸਮਝਾਏ।
ਹੇ ਮਹਾਰਾਜ, ਆਪਦੇ ਮਨ ਨੂੰ ਵੀ ਕਿਵੇਂ ਸਮਝਾਵੇ, ਕਿਰਪਾ ਕਰਕੇ ਦੱਸੋ। ਮਨ ਨਹੀਂ ਸਮਝਦਾ, ਲੋਕਾਂ ਨੂੰ ਸਮਝਾਉਂਦੇ ਹੰਭ ਜਾਈਦਾ ਹੈ।
ਗੁਰਮੁਖ ਸਬਦੇ ਸੱਚ ਲਿਵ ਲਾਗੈ।
ਮਹਾਰਾਜ ਕਹਿੰਦੇ ਉੱਤਰ ਇਕੱਠਾ ਤਾਂ ਤੁਹਾਨੂੰ ਭਾਈ ਇਹ ਦਿੰਦੇ ਹੈ, ਗੁਰਮੁਖਾਂ ਦੀ ਸੰਗਤ ਕਰਕੇ ਸ਼ਬਦ ਵਿੱਚ ਲਿਵ ਲੱਗ ਜਾਵੇ।
ਕਰ ਨਦਰੀ ਮੇਲ ਮਿਲਾਏ।
ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਮੇਲ 'ਚ ਮਿਲਾ ਲਵੇ, ਇਉਂ ਸਮਝਦਾ ਮਨ।
ਆਪੇ ਦਾਨਾ ਆਪੇ ਬੀਨਾ।
ਆਪ ਹੀ ਦਾਨਾ ਗਿਆਤਾ ਸਾਰਿਆਂ ਦੀ ਗੁਪਤ ਗੱਲਾਂ ਨੂੰ ਦੇਖਣ ਵਾਲਾ, ਅਤੇ ਆਪ ਹੀ ਬੀਨਾ ਦ੍ਰਿਸ਼ਟਾ ਸਾਰਿਆਂ ਨੂੰ ਦੇਖਣ ਵਾਲਾ।
ਪੂਰੈ ਭਾਗ ਸਮਾਏ।
ਪੂਰਿਆਂ ਭਾਗਾਂ ਕਰਕੇ ਉਸ ਵਿੱਚ ਮੇਲ ਹੁੰਦਾ ਹੈ।
ਸੋ ਸ਼ਬਦ ਕਉ ਨਿਰੰਤਰ ਵਾਸ ਅਲਖੰ।
ਜਿਹੜਾ ਪ੍ਰਸ਼ਨ ਸੀ ਉਹਦਾ ਉੱਤਰ ਦਿੰਦੇ ਹਨ। ਹਾਂਜੀ ਚਲੋ ਕਹਿਣਾ ਹੈ ਪੌੜੀ,
ਪਹਿਲੇ ਵੀ ਸੋ ਸ਼ਬਦ ਕਾ ਕਹਾਂ ਵਾਸ ਕਾ ਥੀ।
ਹਾਂ ਉਹਦਾ ਉੱਤਰ।
ਸੋ ਸ਼ਬਦ ਕਉ ਨਿਰੰਤਰ ਵਾਸ ਅਲਖੰ।
ਉਹ ਸ਼ਬਦ ਬ੍ਰਹਮ ਦਾ ਨਿਰੰਤਰ ਇੱਕ ਰਸ ਵਾਸਾ ਹੈ, ਪਰ ਗੁਰਾਂ ਤੋਂ ਬਿਨਾਂ ਅਲੱਖ ਲਖਿਆ ਨਹੀਂ ਜਾਂਦਾ।
ਜਹ ਦੇਖਾਂ ਤਹ ਸੋਈ।
ਜਿੱਥੇ ਵੇਖੀਏ ਉੱਥੇ ਵਿਆਪਕ ਹੈ ਸੋ।
ਪਵਨ ਕਾ ਵਾਸਾ ਸੁਨ ਨਿਵਾਸਾ।
ਅਤੇ ਪੌਣ ਦਾ ਵਾਸਾ ਕਿੱਥੇ ਹੈ? ਸੁਨ ਦਸਵੇਂ ਦਵਾਰ 'ਚ ਨਿਵਾਸ ਹੈ ਪੌਣ ਦਾ।
ਅਕਲ ਕਲਾ ਧਰ ਸੋਈ।
ਉਹ ਕਲਪਨਾ ਤੋਂ ਰਹਿਤ ਪਰਮੇਸ਼ਰ ਹੈ। ਸਾਰਿਆਂ ਦੁਆਰਿਆਂ ਵਿੱਚ, ਦਸਵੇਂ ਦੁਆਰ ਆਦਿਕਾਂ 'ਚ, ਸਾਰਿਆਂ ਸਰੀਰਾਂ ਵਿੱਚ ਕਲਾ ਸ਼ਕਤੀ ਧਾਰਨ ਵੀ ਉਸੇ ਨੇ ਕੀਤੀ ਹੈ, ਸੋ ਆਪ ਹੀ ਹੈ।
ਨਦਰ ਕਰੇ ਸ਼ਬਦ ਘਟ ਮਹਿ ਵਸੈ।
ਜੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰੇ ਗੁਰਾਂ ਦੁਆਰਾ, ਸ਼ਬਦ ਹਿਰਦੇ 'ਚ ਵਸ ਜਾਵੇ,
ਵਿੱਚੋਂ ਭਰਮ ਗਵਾਏ।
ਵਿੱਚੋਂ ਜਿਹੜਾ ਭਰਮ ਪਿਆ ਹੋਇਆ ਜੀਵ ਇਸ ਦੇ ਭੇਦ ਗਿਆਨ ਦਾ ਇਹਨੂੰ ਗਵਾ ਦੇਵੇ।
ਤਨ ਮਨ ਨਿਰਮਲ ਨਿਰਮਲ ਬਾਣੀ।
ਤਨ ਕਰਕੇ ਵੀ ਨਿਰਮਲ ਹੋਵੇ, ਵਿਕਾਰਾਂ ਤੋਂ ਰਹਿਤ ਹੋਵੇ, ਮਨ ਕਰਕੇ ਵਾਸ਼ਨਾ ਤੋਂ ਰਹਿਤ ਹੋਵੇ, ਬਾਣੀ ਵੀ ਕੂੜੀ ਨਾ ਬੋਲੇ, ਉੱਜਲ ਬਾਣੀ ਬੋਲਣ ਵਾਲਾ ਹੋਵੇ।
ਨਾਮੋ ਮਨ ਵਸਾਏ।
ਪਰਮੇਸ਼ਰ ਦੇ ਨਾਮ ਨੂੰ ਮਨ 'ਚ ਵਸਾਉਣਾ ਕਰੇ।
ਸ਼ਬਦ ਗੁਰੂ ਭਵ ਸਾਗਰ ਤਰੀਐ।
ਇਸ ਪ੍ਰਕਾਰ ਸ਼ਬਦ ਹੀ ਗੁਰੂ ਹੈ, ਸ਼ਬਦ ਬ੍ਰਹਮੀ ਗੁਰੂ ਹੈ, ਸੰਸਾਰ ਸਮੁੰਦਰ ਤਰ ਜਾਈਦਾ ਹੈ।
ਇਤ ਉਤ ਏਕੋ ਜਾਣੈ।
ਲੋਕ ਪਰਲੋਕ 'ਚ ਇੱਕ ਪਰਮੇਸ਼ਰ ਨੂੰ ਜਾਣਨਾ ਕਰੇ।
ਚਿਹਨ ਵਰਨ ਨਹੀਂ ਛਾਇਆ ਮਾਇਆ।
ਉਸ ਪਰਮੇਸ਼ਰ ਦੇ ਚਿਹਨ ਕੰਠੀ ਮਾਲਾ ਰਾਖੀ ਆਦਿਕ ਚਿੰਨ੍ਹ ਨਹੀਂ ਕੋਈ, ਭਿਰਗੂ ਪਾਦ ਆਦਿਕ ਚਿਹਨ।
ਚਿਹਨ ਵਰਨ ਨਹੀਂ ਛਾਇਆ ਮਾਇਆ।
ਵਰਨ ਰੰਗ ਕਾਲਾ ਪੀਲਾ ਗੋਰਾ ਚਿੱਟਾ ਨਹੀਂ ਹੈ, ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਆਦਿ ਕੋਈ ਨਹੀਂ ਹੈ। ਛਾਇਆ ਮਾਇਆ ਨਾ ਛਾਇਆ ਅਵਿਦਿਆ ਉਹਦੇ ਵਿੱਚ ਅਤੇ ਨਾ ਮਾਇਆ ਹੈ। ਮਾਇਆ ਵਿੱਚ ਜਿਹੜਾ ਛਾਇਆ ਪ੍ਰਤੀਬਿੰਬ ਪਿਆ ਉਹ ਈਸ਼ਰ ਪੁਣਾ ਹੈ, ਤੇ ਅਵਿਦਿਆ ਜਿਹੜਾ ਪ੍ਰਤੀਬਿੰਬ ਪਿਆ ਉਹ ਜੀਵ ਪੁਣਾ ਹੈ। ਇਹ ਵੀ ਨਹੀਂ ਹੈ, ਉਹਦੇ ਜੀਵ ਇਸ ਦਾ ਭੇਦ ਗਿਆਨ ਨਹੀਂ ਹੈ।
ਨਾਨਕ ਸ਼ਬਦ ਪਛਾਣੈ।
ਇਸ ਤਰ੍ਹਾਂ ਦਾ ਬ੍ਰਹਮ ਹੈ, ਉਸ ਨੂੰ ਗੁਰੂ ਸਾਹਿਬ ਜੀ ਕਹਿੰਦੇ ਪਛਾਣਨਾ ਕਰੇ।
ਤ੍ਰੈ ਸਤ ਅੰਗਲ ਵਾਈ ਔਧੂ।
ਹੇ ਸਤਿਗੁਰੂ, ਤ੍ਰੈ ਸਤ ਵਾਈ ਅੰਗਲ ਉਧੂ, 3 ਤੇ 7 10 ਗੁਣਾ, ਜਿਹੜੀ 10 ਉਂਗਲਾਂ ਪੌਣ ਬਾਹਰ ਨਿਕਲਦੀ ਹੈ ਅਵਧੂਤ ਸਤਿਗੁਰੂ, ਉਹਦਾ ਉੱਤਰ ਦੇ ਰਹੇ ਹਨ।
ਸੁਨ ਸੱਚ ਆਹਾਰੋ।
ਉਹ ਸੁਨ ਫੁਰ ਦਸਵੇਂ ਦੁਆਰ ਦੇ ਵਿੱਚ ਹੀ ਟਿਕਦੀ ਹੈ ਤੇ ਸੱਚਾ ਹੀ ਉਹਦੀ ਖੁਰਾਕ ਹੈ। ਸੱਚੇ ਦੇ ਆਸਰੇ ਪੌਣ ਰਹਿੰਦੀ ਹੈ, ਨਹੀਂ ਤਾਂ ਪੌਣ ਸਮਾਪਤ ਹੋ ਜਾਵੇ। ਇਸੇ ਪ੍ਰਕਾਰ
ਤ੍ਰੈ ਸਤ ਅੰਗਲ ਵਾਈ ਔਧੂ।
10 ਉਂਗਲਾਂ ਜਿਹੜੀ ਬਾਜੂ ਨਿਕਲਦੀ ਹੈ ਅਵਧੂਤ ਸੰਤ ਬਰਕਤ ਸੁਣ
ਸੁਨ ਸੱਚ ਆਹਾਰੋ।
ਸੁਣ ਦਸਵੇਂ ਦੁਆਰ 'ਚ ਵੀ ਸੱਚਿਆ ਹੀ ਹੈ, ਇਹ ਨਾਮ ਦਾ ਆਹਾਰ ਖੁਰਾਕ ਹੈ। ਸੱਚੇ ਦੇ ਖੁਰਾਕ ਕਰਕੇ ਭੋਜਨ ਕਰਕੇ ਉਹ ਤ੍ਰਿਪਤ ਰਹਿੰਦੀ ਹੈ, ਪੌਣ ਹੈ ਜਿਹੜੀ ਟਿਕਦੀ ਹੈ। 10 ਉਂਗਲਾਂ ਪੌਣ ਜਿਹੜੀ ਬਾਹਰ ਨਿਕਲਦੀ ਹੈ ਉਹ ਵੀ ਸੁਣ ਫੁਰ ਪਰਮੇਸ਼ਰ ਦੇ ਸੱਚੇ ਦੇ ਆਸ ਉਸ ਖੁਰਾਕ ਦੇ ਆਸਰੇ ਮੁੜਦੀ ਹੈ, ਫੇਰ ਪਿਚਕਾਰੀ ਦੀ ਨਿਆਈ।
ਗੁਰਮੁਖ ਬੋਲੇ ਤਤ ਵਿਰੋਲੇ।
ਜਿਹੜੇ ਗੁਰਮੁਖ ਬੋਲਦੇ ਉਹ ਤਤ ਸਰੂਪ ਨੂੰ ਬਰੋਲਾ ਨਿਰਣਾ ਕਰਦੇ ਹਨ।
ਕੀਨੈ ਅਲਖ ਅਪਾਰੋ।
ਅਲਖ ਅਪਾਰ ਸਰੂਪ ਨੂੰ ਗੁਰਮੁਖ ਜਾਣਦੇ ਹਨ।
ਤ੍ਰੈ ਗੁਣ ਮੀਟੈ ਸ਼ਬਦ ਵਸਾਏ।
ਤਿੰਨਾਂ ਗੁਣਾਂ ਨੂੰ ਮੇਟ ਕਰਕੇ ਸ਼ਬਦ ਨੂੰ ਵਸਾਵੇ, ਤਿੰਨਾਂ ਗੁਣਾਂ ਦੀ ਉਪਾਸ਼ਨਾ, ਤਿੰਨਾਂ ਜਾਗਰ ਸੁਪਨ ਸਕੋਪ ਆਦਿਕਾਂ ਦੇ ਅਭਿਮਾਨ ਨੂੰ ਮੇਟ ਕੇ
ਤਾ ਮਨ ਚੂਕੈ ਅਹੰਕਾਰੋ।
ਸ਼ਬਦ ਨੂੰ ਵਸਾਵੇ ਤਾਂ ਮਨ ਦਾ ਹੰਕਾਰ ਮਿਟਦਾ ਹੈ।
ਅੰਤਰ ਬਾਹਰ ਏਕੋ ਜਾਣੈ।
ਅੰਦਰ ਬਾਹਰ ਇੱਕ ਅਕਾਲ ਪੁਰਖ ਨੂੰ ਵਿਆਪਕ ਜਾਣ ਲਵੇ
ਤਾਂ ਹਰ ਨਾਮ ਲੱਗੈ ਪਿਆਰੋ।
ਤਾਂ ਭਾਈ ਪਰਮੇਸ਼ਰ ਦੇ ਨਾਮ 'ਚ ਪਿਆਰ, ਜਾਂ ਹਰ ਨਾਮ ਲੱਗਾ ਪਿਆਰੋ, ਤਾਂ ਅੰਦਰ ਬਾਹਰ ਇੱਕੇ ਨੂੰ ਜਾਣਦਾ ਹੈ।
ਸੁਖਮਨਾ ਈੜਾ ਪਿੰਗਲਾ ਬੂਝੈ।
ਸੁਖਮਨਾ ਜਿਹੜੀ ਹੈ ਨਾੜੀ ਤ੍ਰਿਕੁਟੀ ਅੰਦਰ, ਜਿਹੜਾ ਜਿਹੜੀ ਚੰਦਰਮਾ ਦੀ ਸੁਰ ਹੈ ਖੱਬੀ ਤੇ ਪਿੰਗਲਾ ਸੂਰਜ ਦੀ ਸੁਰ ਹੈ ਜਿਹੜੀ ਸੱਜੀ, ਇਹਨੂੰ ਬੁੱਝਣਾ ਕਰੇ।
ਜਾਂ ਆਪੇ ਅਲਖ ਲਖਾਏ।
ਜਦੋਂ ਇਹ ਦਸਵੇਂ ਦੁਆਰ ਦੇ ਵਿੱਚ ਪੌਣ ਚੜਾਉਣ ਦਾ ਤਰੀਕਾ ਹੈ, ਜਦੋਂ ਆਪ ਮਹਾਰਾਜ ਸਾਹਿਬ ਲਖ ਸਰੂਪ ਨੂੰ ਲਿਖਾ ਦਿੰਦੇ ਉਦੋਂ ਲਿਖਦਾ ਹੈ ਇੜਾ ਪਿੰਗਲਾ ਔਰ ਸੁਖਮਨਾ ਬੂਝੈ।
ਈੜਾ ਸੁਖਮਨਾ ਈੜਾ ਪਿੰਗਲਾ ਬੂਝੈ।
ਸੁਖਮਨਾ ਮਨ ਨੂੰ ਦੇਣ ਵਾਲੀ ਭਗਤੀ ਹੈ ਤੇ ਇੜਾ ਦੀ ਨਿਆਈ ਜਿਹੜੀ ਸਕਾਮ ਬਿਰਤੀ ਹੈ ਤੇ ਪਿੰਗਲਾ ਦੀ ਨਿਆਈ ਬਿਰਤੀ ਦਾ ਨਿਰੋਧ ਹੈ ਜਿਹੜਾ, ਇਹਨੂੰ ਭਗਤੀ ਦੁਆਰਾ ਬੁੱਝਣਾ ਕਰੇ। ਇਸ ਪ੍ਰਕਾਰ ਦੇ ਟੀਕਿਆਂ ਵਾਲਿਆਂ ਨੇ ਕਈਆਂ ਲਿਖਿਆ ਹੈ ਇੜਾ ਪਿੰਗਲਾ ਸੁਖਮਨਾ ਬੂਝੇ, ਜਿਹੜਾ ਚੰਦਰਮਾ ਦੀ ਸੁਰ ਚੋਂ ਗੰਗਾ ਲੈਣੀ ਅਤੇ ਪਿੰਗਲਾ ਦੀ ਸੁਰ ਚੋਂ ਜਮਨਾ ਲੈਣੀ ਤੇ ਸੁਖਮਨਾ ਚੋਂ ਸਰਸਵਤੀ ਲੈਣੀ। ਕਰਮ ਕਥਾ ਜਿਹੜੀ ਹੈ ਇਹ ਜਮਨਾ ਹੈ, ਜਿਹੜੀ ਭਗਤੀ ਹੈ ਇਹ ਗੰਗਾ ਹੈ, ਤੇ ਜਿਹੜੀ ਗਿਆਨ ਦੀ ਕਥਾ ਹੈ ਇਹ ਸਾਧ ਸੰਗਤ ਜੀ ਸਰਸਵਤੀ ਵਗਦੀ ਹੈ। ਇਸ ਪ੍ਰਕਾਰ ਭਗਤੀ, ਕਰਮ, ਉਪਾਸਨਾ, ਗਿਆਨ ਨੂੰ ਬੁੱਝਣਾ ਕਰੇ।
ਜਾਂ ਆਪੇ ਅਲਖ ਲਖਾਏ।
ਜਾਂ ਮਹਾਰਾਜ ਆਪ ਆਪ ਦੇ ਸਰੂਪ ਅਲਖ ਨੂੰ ਲਿਖਾ ਦੇਣ ਤਾਂ ਜਾਣ ਸਕਦਾ ਹੈ।
ਨਾਨਕ ਤਿਹੁ ਤੇ ਊਪਰ ਸਾਚਾ।
ਉਹ ਤਿੰਨਾਂ ਤੋਂ ਉੱਪਰ ਜਿਹੜਾ ਪਿੰਗਲਾ ਔਰ ਸੁਖਮਨਾ ਤੋਂ ਉੱਪਰ ਹੈ ਸੱਚਾ ਪਰਮੇਸ਼ਰ, ਤਿੰਨੇ ਗੁਣਾਂ ਤੋਂ ਉੱਪਰ ਹੈ, ਤਿੰਨੇ ਵਾਸ਼ਨਾ ਤੋਂ ਸੁਰਤ ਲੋਕ ਇਖਣਾ ਤੀਨੀ ਤੋਂ ਉੱਪਰ ਹੈ, ਤਿੰਨਾਂ ਗੁਣਾਂ ਤੋਂ ਉੱਪਰ ਹੈ, ਤਿੰਨਾਂ ਦੇਵਤਿਆਂ ਤੋਂ ਵੀ ਉੱਪਰ ਹੈ।
ਸਤਿਗੁਰ ਸ਼ਬਦ ਸਮਾਏ।
ਸਤਿਗੁਰੂ ਸਾਹਿਬ ਦੇ ਸ਼ਬਦ ਜਿਹੜਾ ਲੀਨ ਹੁੰਦਾ ਹੈ ਉਹ ਬ੍ਰਹਮ ਵਿੱਚ ਸਮਾਉਂਦਾ ਹੈ।